ਮੇਰਾ ਨਾਮ ਪ੍ਰਭਦਿਆਲ ਹੈ। ਮੈਂ ਲਾਇਲਪੁਰ ਖਾਲਸਾ ਕਾਲਜ ਤੋਂ ਰਿਟਾਇਰਡ ਪ੍ਰੋਫੈਸਰ ਹਾਂ। ਮੈਂ ਛਿਆਹਠ ਫੁੱਟ ਰੋਡ ਤੇ ਰਹਿੰਦਾ ਹਾਂ। ਇੱਥੇ ਸਾਡੇ ਹਮੇਸ਼ਾ ਅੱਗੇ ਟ੍ਰੈਫਿਕ ਜਾਮ ਰਹਿੰਦੀ ਸੀਗੀ, ਬਹੁਤ ਪ੍ਰੋਬਲਮ ਆਉਂਦੀ ਸੀ, ਪਰ ਹੁਣ ਜਿਹੜੇ ਨਵੇਂ ਸੀਪੀ ਸਾਹਿਬ ਆਏ ਆ, ਉਹਨਾਂ ਨੇ ਬਿਲਕੁਲ ਟ੍ਰੈਫਿਕ ਜਿਹੜੀ ਆ ਉਹ ਸੁਚਾਰੂ ਢੰਗ ਨਾਲ ਜਿਹੜੀ ਉਹ ਕਰ ਦਿੱਤੀ ਆ। ਪੀਸੀਆਰ ਬ੍ਰਾਂਚ ਜਿਹੜੀ ਉਹ ਸਾਡੇ ਆਉਂਦੀ, ਉਹ ਵੀ ਬਹੁਤ ਵਧੀਆ ਐਕਸ਼ਨ ਲੈਂਦੀ, ਬਹੁਤ ਵਧੀਆ ਕੰਮ ਕਰਦੀ ਆ। ਚੰਗੀ ਤਰ੍ਹਾਂ ਲੋਕਾਂ ਨੂੰ ਸਮਝਾ ਕੇ ਤੇ ਗੱਡੀਆਂ ਸੜਕ 'ਚ ਲਾਉਣੋਂ ਉਹਨਾਂ ਨੂੰ ਰੋਕਦੇ ਆ। ਤੇ ਕੱਲ ਐਸਪੀ ਸਾਹਿਬ ਸਾਡੇ ਆਏ ਸੀ ਮੈਡਮ, ਤੇ ਉਹਨਾਂ ਨੇ ਆ ਕੇ ਸਾਡੇ ਕਰਮਚਾਰੀਆਂ ਨਾਲ ਇੱਥੇ ਗ- ਗੱਲ ਕੀਤੀ ਲੋਕਾਂ ਨਾਲ, ਤੇ ਉਹਨਾਂ ਨੇ ਵੀ ਜੋ ਇਹ ਸਮੱਸਿਆਵਾਂ ਦੱਸੀਆਂ, ਉਹਨਾਂ ਤੇ ਫੌਰੀ ਤੌਰ ਤੇ ਐਕਸ਼ਨ ਜਿਹੜਾ ਉਹ ਲੈ ਲਿਆ।
ਮੈਂ ਗ- ਅ, ਮੈਂ ਗਗਨਦੀਪ ਆਨੰਦ, ਮਾਡਲ ਟਾਊਨ ਤੋਂ। ਕੱਲ ਐਸਪੀ ਟ੍ਰੈਫਿਕ ਮੈਡਮ ਦੇ ਨਾਲ ਸਾਡੀ ਮੀਟਿੰਗ ਹੋਈ ਸੀਗੀ। ਉਹ ਟ੍ਰੈਫਿਕ ਹਦਾਇਤਾਂ ਨਾਲ ਆਪਾਂ ਉਹਨਾਂ ਦੇ ਹ- ਅ, ਹਰ ਵੇਲੇ ਆਪਾਂ ਖੜੇ ਹਾਂ ਤੇ ਆਪਾਂ ਐਸਪੀ ਸੀਪੀ ਸਾਹਿਬ ਦਾ ਧੰਨਵਾਦ ਕਰਾਂਗੇ।
ਨਮਸਕਾਰ, ਆਦਾਬ, ਸਲਾਮ ਤੇ ਸਤਿ ਸ੍ਰੀ ਅਕਾਲ ਕਰਦਾ ਤੁਹਾਡਾ ਆਪਣਾ ਨਮਾਨਾ ਮਾਡਲ ਟਾਊਨ ਤੋਂ ਰਾਜੀਵ ਦੁੱਗਲ। ਜਿੱਦਾਂ ਕਿ ਜਲੰਧਰ ਪੁਲਿਸ ਨੂੰ ਔਰ ਜਲੰਧਰ ਵਾਸੀਆਂ ਨੂੰ ਬਹੁਤ ਹੀ ਹੋਣਹਾਰ ਤੇ ਬਹੁਤ ਹੀ ਇੱਕ ਕਾਬਲੀਅਤ ਵਾਲੇ ਜੋ ਕਿ ਕਮਿਸ਼ਨਰ ਆਫ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ ਮਿਲੇ ਨੇ, ਔਰ ਸਵਪਨ ਸ਼ਰਮਾ ਜੀ ਜਿੱਥੇ ਕਿ ਆਪਣੇ ਆਫਿਸ ਦਾ ਖਿਆਲ ਔਰ ਜੋ ਕਿ ਜਲੰਧਰ ਦੀ ਪਬਲਿਕ ਦਾ ਖਿਆਲ ਰੱਖਦੇ ਨੇ, ਚਾਹੇ ਉਹ ਟ੍ਰੈਫਿਕ ਨੂੰ ਲੈ ਕੇ ਹੋਵੇ, ਚਾਹੇ ਉਹ ਕਿਸੇ ਵੀ ਚੀਜ਼ ਨੂੰ ਲੈ ਕੇ ਹੋਵੇ। ਜਿੱਦਾਂ ਕਿ ਕੱਲ ਸ਼੍ਰੀ ਸਵਪਨ ਸ਼ਰਮਾ ਜੀ ਦੇ ਸਹਿਯੋਗ ਦੇ ਨਾਲ ਕੱਲ ਏਡੀਸੀਪੀ ਮੈਡਮ ਜੋ ਕਿ ਮਾਡਲ ਟਾਊਨ ਮਾਰਕੀਟ ਦੇ ਵਿੱਚ ਆ ਕੇ ਔਰ ਸਾਡੀ ਸਾਰੀ ਹੀ ਮਾਰਕੀਟ ਐਸੋਸੀਏਸ਼ਨ ਦੇ ਨਾਲ ਇੱਕ ਮੀਟਿੰਗ ਕੀਤੀ, ਔਰ ਜੋ ਮੀਟਿੰਗ ਕੀਤੀ ਹੈ ਔਰ ਮੀਟਿੰਗ ਦੇ ਵਿੱਚ ਮੈਡਮ ਨੇ ਜੋ ਆਪਣੀਆਂ ਚੀਜ਼ਾਂ ਔਰ ਟ੍ਰੈਫਿਕ ਨੂੰ ਲੈ ਕੇ ਜੋ ਦੁਕਾਨਦਾਰ ਭਰਾਵਾਂ ਨੂੰ ਦੱਸਿਆ, ਸਮਝਾਇਆ, ਔਰ ਅਸੀਂ ਆਪਣੇ ਵੱਲੋਂ, ਆਪਣੀ ਸਾਰੀ ਮਾਰਕੀਟ ਵੱਲੋਂ ਇਸ ਚੀਜ਼ ਦਾ ਆਸ਼ਵਾਸਨ ਦਿਵਾਉਂਦੇ ਹਾਂ ਕਿ ਅਸੀਂ ਸ਼੍ਰੀ ਸਵਪਨ ਸ਼ਰਮਾ ਜੀ, ਕਮਿਸ਼ਨਰ ਆਫ ਪੁਲਿਸ ਜਲੰਧਰ, ਉਹਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਮਾਡਲ ਟਾਊਨ ਮਾਰਕੀਟ ਵੱਲੋਂ ਦਿੱਤਾ ਜਾਏਗਾ। ਜੋ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਣਗੇ, ਉਹਨਾਂ ਤੇ ਚੱਲਿਆ ਜਾਏਗਾ। ਮੈਂ ਬਹੁਤ ਧੰਨਵਾਦ ਕਰਦਾ ਆਪਣੇ ਜਲੰਧਰ ਦੇ ਕਮਿਸ਼ਨਰ ਆਫ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ ਦਾ। ਧੰਨਵਾਦ।
ਮੈਂ ਰਮੇਸ਼ ਲਖਨਪਾਲ, Model Town Shopkeeper Welfare Association ਸਾਂਝ ਵੱਲੋਂ ਆਰਗੇਨਾਈਜ਼ਰ ਸੈਕਟਰੀ। ਕੱਲ ਜਿਹੜੇ ਏਡੀਸੀਪੀ ਮੈਡਮ ਅ, ਸ਼੍ਰੀਮਤੀ ਅਮਨਦੀਪ ਕੌਰ ਵੱਲੋਂ ਮਾਡਲ ਟਾਊਨ ਨੂੰ ਉਹਦੇ ਜਿਹੜਾ ਟ੍ਰੈਫਿਕ ਹੈ ਉਹਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਵਾਸਤੇ ਜਿਹੜੀ ਆਪਣੇ ਸੀਪੀ ਸਾਹਿਬ ਸ੍ਰੀ ਸਵਪਨ ਸ਼ਰਮਾ ਜੀ ਦੇ ਨਿਰਦੇਸ਼ਾਂ ਹੇਠ ਮੀਟਿੰਗ ਕੀਤੀ ਗਈ ਸੀ, ਉਹ ਬਹੁਤ ਹੀ ਵਧੀਆ ਸੀਗੇ। ਕਾਫੀ ਉਹਨਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਗਏ। ਟ੍ਰੈਫਿਕ ਨੂੰ ਕਿਸ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਮਾਡਲ ਟਾਊਨ ਦੇ ਵਿੱਚ ਸੁਚਾਰੂ ਕੀਤਾ ਜਾ ਸਕਦਾ ਹੈ ਤੇ ਉਹਦੇ ਬਾਰੇ ਵਿਚਾਰ ਕੀਤਾ ਗਿਆ। ਤੇ ਕਾਫੀ ਕੁਝ ਉਹ ਪੁਆਇੰਟਸ ਜਿਹੜੇ ਜਿੱਥੇ ਟ੍ਰੈਫਿਕ ਹੋ ਜਾਂਦਾ ਹੈ ਇੱਕ ਗੱਡੀ ਰੁਕਣ ਦੇ ਉੱਤੇ ਵੀ, ਤੇ ਉਹਨਾਂ ਦੇ ਉੱਤੇ ਕਾਫੀ ਉਹਨਾਂ ਨੇ ਮਤਲਬ ਵਧੀਆ ਢੰਗ ਦੇ ਨਾਲ ਉਹਨੂੰ ਕਰਨ ਲਈ ਉੱਥੇ ਮੁਲਾਜ਼ਮ ਵੀ ਇੰਪਲਾਈ ਕਰਨਗੇ ਉੱਥੇ ਸ਼ਾਮ ਦੇ ਟਾਈਮ ਜਾਂ ਜਿਸ ਵੇਲੇ ਵੀ ਜ਼ਿਆਦਾ ਟ੍ਰੈਫਿਕ ਹੁੰਦਾ। ਤੇ ਅਸੀਂ ਧੰਨਵਾਦੀ ਹਾਂ ਆਪਣਾ ਕਮਿਸ਼ਨਰੇਟ ਸਿਸਟਮ ਦੇ ਸਾਹਿਬ ਦੇ ਕਿ ਜਿਨ੍ਹਾਂ ਨੇ ਮਾਡਲ ਟਾਊਨ ਨੂੰ ਹੋਰ ਵਧੀਆ ਤਰੀਕੇ ਦੇ ਨਾਲ, ਜਿਹੜੀ ਕੋਈ ਵੀ ਪਬਲਿਕ ਜਲੰਧਰ ਦੇ ਵਿੱਚ ਜਦੋਂ ਕੋਈ ਆਉਂਦਾ ਨਾ, ਤੇ ਉਹ ਮਾਡਲ ਟਾਊਨ ਨੂੰ ਵੇਖਣ ਜ਼ਰੂਰ ਆਉਂਦਾ, ਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਨਾ ਹੋਏ। Thank you very much.
ਅ, ਮਾਨਯੋਗ ਕਮਿਸ਼ਨਰ ਅ, ਸ਼੍ਰੀ ਸਵਪਨ ਸ਼ਰਮਾ ਜੀ, ਅ, ਕਮਿਸ਼ਨਰ ਪੁਲਿਸ ਜਲੰਧਰ ਦੀਆਂ ਹਦਾਇਤਾਂ ਤੇ ਸ਼ਹਿਰ ਦੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਆ, ਜਿਸ ਦੇ ਵਿੱਚੋਂ ਪਬਲਿਕ ਦੇ ਨਾਲ ਵੱਖਰੀਆਂ ਵੱਖਰੀਆਂ ਤਰ੍ਹਾਂ ਐਸੋਸੀਏਸ਼ਨ ਹੋ ਗਈਆਂ, ਮੀਟਿੰਗਸ ਕੀਤੀਆਂ ਜਾ ਰਹੀਆਂ, ਮੁਹੱਲੇ ਵਾਲੇ ਜਿਹੜੀਆਂ ਕਮੇਟੀਆਂ ਹੈਗੀਆਂ ਉਹਨਾਂ ਦੇ ਨਾਲ, ਟਰਾਂਸਪੋਰਟਰਾਂ ਦੇ ਨਾਲ, ਜਿੰਨੀਆਂ ਵੀ ਟਰੱਕ ਯੂਨੀਅਨਸ ਹੋ ਗਈਆਂ ਉਹਨਾਂ ਦੇ ਨਾਲ ਮੀਟਿੰਗ ਕੀਤੀਆਂ ਜਾ ਰਹੀਆਂ, ਜਿਹਦੇ ਵਿੱਚ ਅੱਜ ਅਸੀਂ ਅਹ, ਜਿਹੜੀਆਂ ਬਾਬਾ ਦੀਪ ਸਿੰਘ ਕਲੋਨੀ ਸੀਗੀ, ਉਹਨਾਂ ਦੇ ਜਿੰਨੇ ਵੀ ਅਹ, ਅਹ, ਕਮੇਟੀ ਦੇ ਮੈਂਬਰ ਸੀਗੇ ਉਹਨਾਂ ਦੇ ਨਾਲ, ਪਲੱਸ ਜਿਹੜੀ ਉਹਨਾਂ ਦੇ ਅਹ, ਉੱਥੋਂ ਦੇ ਲੋਕ ਸੀਗੇ ਉਹਨਾਂ ਦੇ ਨਾਲ ਮੀਟਿੰਗ ਕੀਤੀਆਂ, ਜਿਹੜੀਆਂ ਵੀ ਟ੍ਰੈਫਿਕ ਨੂੰ ਅ, ਸਹੀ ਤਰ੍ਹਾਂ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਔਰ ਪਲੱਸ ਜਿੱਥੇ ਕ੍ਰਾਈਮ ਕੁਝ ਪ੍ਰੋਬਲਮ ਹੁੰਦੀਆਂ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮ ਉਹ ਸੁਣੀਆਂ ਗਈਆਂ। ਇਸ ਦੇ ਨਾਲ ਹੀ ਜਿਵੇਂ ਇੰਡੀਅਨ ਆਇਲ ਸੀਗੇ, ਜਿੰਨੇ ਵੀ ਉਹਨਾਂ ਦੇ ਟਰੱਕ ਸੀਗੇ, ਸਾਡੀਆਂ ਜਿਹੜਾ ਬਾਈਪਾਸ ਤੇ ਕਾਫੀ ਸਾਨੂੰ ਪ੍ਰੋਬਲਮ ਆਉਂਦੇ ਸੀਗੇ, ਉਹਨਾਂ ਦੇ ਜਿਹੜੇ ਟਰੱਕ ਸੀਗੇ ਰੋਡ ਦੇ ਉੱਪਰ ਜਿਹੜੇ ਖੜਦੇ ਸੀਗੇ, ਉਹਨਾਂ ਨੂੰ ਹਦਾਇਤ ਕੀਤੀ ਗਈ ਇੱਕ ਤੇ ਜਿਹੜੇ ਟਰੱਕ ਆ ਉਹ ਆਪਣੀ ਪਾਰਕਿੰਗ ਦੇ ਵਿੱਚ ਲਾਉਣ ਔਰ ਪ੍ਰੋਪਰ ਜਿਹੜੇ ਆ ਉਹ ਜਿਹੜੀ ਗੱਡੀ ਨੂੰ ਸਹੀ ਤਰ੍ਹਾਂ ਚਲਾਉਣ। ਜੇ ਕਿਤੇ ਗੱਡੀ ਉਹਨਾਂ ਦੀ ਖਰਾਬ ਹੋ ਜਾਂਦੀ ਆ, ਕਿਤੇ ਟਰੱਕ ਹਾਈਵੇ ਤੇ ਖਰਾਬ ਹੋ ਜਾਂਦਾ, ਇਮੀਡੀਏਟਲੀ ਇੱਕ ਸੌ ਬਾਰਾਂ ਤੇ ਜਿਹੜੀ ਆ ਉਹ ਕੰਪਲੇਨ ਕਰਨ, ਤਾਂ ਜੋ ਜਿਹੜੀ ਆ ਇਮੀਡੀਏਟਲੀ ਉਹਨੂੰ ਉੱਥੋਂ ਟ੍ਰੈਫਿਕ ਜਿਹੜੀ ਆ ਅ, ਨਾ ਜਿੱਦਾਂ ਕੰਜੈਸ਼ਨ ਹੋਵੇ, ਕਿਉਂਕਿ ਹਾਈਵੇ ਹੈਗਾ ਵਾ, ਬਹੁਤ ਲੰਮੇ ਲੰਮੇ ਜਾਮ ਲੱਗ ਜਾਂਦੇ ਆ, ਤੇ ਇਮੀਡੀਏਟਲੀ ਜਿਹੜੀ ਆ ਸਾਨੂੰ ਇੱਕ ਸੌ ਬਾਰਾਂ ਤੇ ਇਨਫੋਰਮੇਸ਼ਨ ਦੇਣ। ਇਸ ਦੇ ਨਾਲ ਮਾਡਲ ਟਾਊਨ ਦੇ ਵਿੱਚ ਜਿਹੜਾ ਸ਼ਹਿਰ ਦਾ ਪੌਸ਼ ਏਰੀਆ ਹੈਗਾ, ਜਿੱਥੇ ਬਹੁਤ ਸਾਰੇ ਲੋਕ ਜਿਹੜੇ ਆ ਸ਼ਾਮ ਦੇ ਟਾਈਮ ਕਾਫੀ ਆਉਂਦੇ ਆ, ਔਰ ਅ, ਉੱਥੇ ਵੀ ਕਾਫੀ ਸਮੱਸਿਆ ਸੀਗੀਆਂ ਕਿ ਕੁਝ ਪ੍ਰੋਬਲਮ, ਕੁਝ ਡਾਇਵਰਸ਼ਨਾਂ ਕਰਾਈਆਂ ਹੋਈਆਂ, ਕੁਝ ਉਹਨਾਂ ਦੀਆਂ ਪ੍ਰੋਬਲਮ ਸੀਗੀਆਂ ਕਿ ਜਿਵੇਂ ਕੁਝ ਗਲੀਆਂ ਹੈਗੀਆਂ ਵਾ ਨਜ਼ਦੀਕ ਹੈ ਜਿੱਥੇ ਗੱਡੀਆਂ ਪਾਰਕ ਜਾਂ ਕੁਝ ਇਵੇਂ ਦੇ ਰੈਸਟੋਰੈਂਟ ਹੈਗੇ ਆ ਜਿਨ੍ਹਾਂ ਦੇ ਗ- ਗੱਡੀਆਂ ਖੜੀਆਂ ਕਰਕੇ ਕਾਫੀ ਕਾਫੀ ਦੇਰ ਤੱਕ ਜਿਹੜੇ ਕਸਟਮਰ ਆਪਣਾ ਆਰਡਰ ਦੇ ਕੇ ਅ, ਉਹ ਉਹਨਾਂ ਨੂੰ ਅ, ਜਿਹੜੀਆਂ ਪ੍ਰੋਬਲਮ ਆਉਂਦੀਆਂ ਸੀਗੀਆਂ, ਉਹਦੇ ਨਾਲ ਟ੍ਰੈਫਿਕ ਜਾਮ ਰਹਿੰਦਾ, ਉਹ ਉਹਨਾਂ ਦੀਆਂ ਮੁਸ਼ਕਲ ਸੁਣੀਆਂ ਗਈਆਂ ਸੀਗੀਆਂ। ਉਹ ਸਾਡੀ ਪ੍ਰਾਇਓਰਟੀ ਦੇ ਉੱਤੇ ਸਾਰੇ ਅ, ਜਲੰਧਰ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਜਾਮ ਨਾ ਲੱਗੇ, ਇਮੀਡੀਏਟਲੀ ਜਿਹੜੀ ਸਾਡੀ ਮੂਵਮੈਂਟ ਹੁੰਦੀ ਆ, ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜਾ ਆਈ ਟ੍ਰਿਪਲ ਸੀ ਸਾਡੇ ਕੰਟਰੋਲ ਰੂਮ ਹੈਗਾ, ਉੱਥੇ ਚੌਵੀ ਇੰਟੂ ਸੱਤ ਜਿਹੜੀਆਂ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ, ਉੱਥੇ ਮੋਨੀਟਰ ਹੁੰਦੀਆਂ ਸਾਡੀਆਂ ਪੀਸੀਆਰ। ਸਾਡੇ ਜਿੰਨੇ ਵੀ ਕਰੀਬ ਗਿਆਰਾਂ ਸੌ ਦੇ ਕੁਝ ਕੈਮਰੇ ਜਿਹੜੇ ਸਮਾਰਟ ਸਿਟੀ ਦੇ ਲੱਗਣੇ ਸੀਗੇ, ਤਿੰਨ ਸੌ ਕੁਝ ਕੈਮਰੇ ਸਾਡੇ ਚੱਲ ਰਹੇ ਆ, ਜਿਹਦੇ ਵਿੱਚ ਕਿਤੇ ਵੀ ਕੋਈ ਕੰਜੈਸ਼ਨ ਜਾਂ ਕੋਈ ਇਮੀਡੀਏਟਲੀ ਕੋਈ ਟ੍ਰੈਫਿਕ ਜਾਮ ਹੁੰਦਾ ਜਾਂ ਕੋਈ ਰੋਂਗ ਪਾਰਕਿੰਗ ਹੁੰਦੀ ਹੈ ਤੇ ਇਮੀਡੀਏਟਲੀ ਜਿਹੜੀ ਆ ਪੀਸੀਆਰ ਦੀ ਮਦਦ ਦੇ ਨਾਲ, ਟ੍ਰੈਫਿਕ ਜ਼ੋਨ ਚਾਰਜਾਂ ਦੀ ਮਦਦ ਦੇ ਨਾਲ ਉਹਨੂੰ ਰਿਮੂਵ ਕੀਤਾ ਜਾਂਦਾ, ਤੇ ਕਾਫੀ ਉਹਦੇ ਨਾਲ ਬਹੁਤ ਸਾਰਾ ਟ੍ਰੈਫਿਕ ਦੇ ਵਿੱਚ ਫਰਕ ਪਿਆ। ਪਬਲਿਕ ਦੇ ਵਿਊ ਵੀ ਕਾਫੀ ਅੱਛੇ ਆ ਰਹੇ ਆ ਔਰ ਸਾਡੀ ਪ੍ਰੋਪਰ ਜਿਹੜੀਆਂ ਸਾਡੀਆਂ ਜਿਹੜੀ ਟ੍ਰੈਫਿਕ ਦੇ ਅਗੇਂਸਟ ਜਿਹੜੀ ਡਰਾਈਵ ਹੈਗੀ ਆ, ਮੀਟਿੰਗਸ ਦੀ ਕੰਟੀਨਿਊ ਸਾਡੀਆਂ ਚੱਲ ਰਹੀਆਂ ਵਾ ਔਰ ਸਮੂਥਲੀ ਜਿਹੜੀਆਂ ਅ, ਸਾਡੇ ਜਿਹੜੀਆਂ ਪ੍ਰੋਬਲਮ ਜਿਹੜੀਆਂ ਸੌਰਟ ਸੌਰਟ ਆਊਟ ਹੋ ਰਹੀਆਂ।